Hallelujah! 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 प्रभु यीशु मसीह के नाम की जय। प्रभु यीशु मसीह के नाम की जय। प्रभु यीशु मसीह के नाम की जय। हालेलुया! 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 मसीह एकता जिंदाबाद। मसीह एकता जिंदाबाद। मसीह एकता जिंदाबाद। हालेलुया! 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 हालेलुया!
ਹਾਲੇਲੂਇਆ! ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ!
ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ! ਮਸੀਹ ਏਕਤਾ ਜਿੰਦਾਬਾਦ!
ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਅਲੱਗ-ਅਲੱਗ ਜਥੇਬੰਦੀਆਂ ਦੇ ਪ੍ਰਧਾਨ, ਪਿੰਡਾਂ ਦੇ ਵਿੱਚੋਂ ਸਾਡੇ ਜਿੰਨੇ ਵੀ ਚੱਲ ਕੇ ਆਏ ਭਰਾ, ਸਾਡੇ ਬਹੁਤ ਹੀ ਸਤਿਕਾਰਯੋਗ ਪਾਸਟਰ ਸਾਹਿਬਾਨ, ਮੀਡੀਆ ਦੇ ਜਿੰਨੇ ਵੀ ਕਰਮਚਾਰੀ ਇਸ ਜਗ੍ਹਾ ਤੇ ਪਹੁੰਚੇ ਨੇ, ਤੁਹਾਡਾ ਇੱਕ ਇੱਕ ਕਦਮ ਚੱਲ ਕੇ ਇੱਥੇ ਆਇਆਂ ਦਾ ਮੇਰੇ ਸਿਰ ਮੱਥੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅਸੀਂ ਇਹ ਫੈਸਲਾ ਕੀਤਾ, ਜਿੰਨੇ ਵੀ ਸਾਡੇ ਪ੍ਰਧਾਨ ਆਏ ਨੇ, ਇਹ ਫੈਸਲਾ ਕੀਤਾ ਕਿ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਡੀਸੀ ਸਾਹਿਬ ਨੂੰ ਲੀਗਲ ਤਰੀਕੇ ਦੇ ਨਾਲ ਆਪਣਾ ਮੰਗ ਪੱਤਰ ਦਈਏ। ਸੋ ਅੱਜ ਦਾ ਦਿਨ ਸੀ, ਅਸੀਂ ਆਪਣਾ ਨਮਰਤਾ ਸਹਿਤ ਬੜੇ ਵਧੀਆ ਸੁਚੱਜੇ ਢੰਗ ਦੇ ਨਾਲ ਇਸ ਜਗ੍ਹਾ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ। ਔਰ ਪਿਛਲੇ ਟਾਈਮ ਦੇ ਵਿੱਚ ਦਿੱਤੀ ਹੋਈ ਜਿਹੜੀ ਮੀਟਿੰਗ ਸੀਗੀ, ਜ਼ਿਲ੍ਹਾ ਪ੍ਰਸ਼ਾਸਨ ਦੇ ਜਿਹੜੇ ਕੁਝ ਉੱਚ ਅਧਿਕਾਰੀ ਹੈ, ਉਹਨਾਂ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ, ਉਹਨਾਂ ਤੋਂ ਵੀ ਸਾਨੂੰ ਜਿਹੜਾ ਆਸ਼ਵਾਸਨ ਦਵਾਇਆ ਗਿਆ ਤੇ ਨਾਲ ਦੇ ਨਾਲ ਮੌਜੂਦਾ ਕੁਝ ਸਰਕਾਰਾਂ ਦੇ ਜਿਹੜੇ ਸਾਡੇ ਨੁਮਾਇੰਦੇ ਨੇਗੇ, ਉਹਨਾਂ ਤੋਂ ਵੀ ਆਸ਼ਵਾਸਨ ਦਵਾਇਆ ਗਿਆ ਕਿ ਅਸੀਂ ਤੁਹਾਡੀ ਮੰਗ ਨੂੰ ਜਿਹੜਾ ਵਾ ਹਰੀ ਝੰਡੀ ਦੇਵਾਂਗੇ, ਸਿਰੇ ਚੜਾਵਾਂਗੇ।
ਮੇਰਾ ਨਾਮ ਕੁਲਦੀਪ ਸੀ, ਮੈਂ Legal Christian Action Committee All India Punjab incharge। ਸੋ ਅੱਜ ਜਿਹੜੀ ਗੁਰਦਾਸਪੁਰ ਦੇ ਵਿੱਚ ਇੰਨੇ ਮਸੀਹ ਭਾਈਚਾਰੇ ਦੇ ਲੋਕ ਇਕੱਠੇ ਹੋਏ ਨੇ, ਮੈਂ ਉਹਨਾਂ ਬਾਰੇ ਦੱਸਣਾ ਚਾਹੁੰਦਾ ਕਿ ਅੱਜ ਇੱਕ ਸਾਡਾ ਮੰਗ ਪੱਤਰ ਦਿੱਤਾ ਜਾਏਗਾ, ਜਿਹੜਾ ਕਿ ਸਾਡਾ ਇੱਕ ਮਸੀਹ ਚੌਂਕ ਦੇ ਨਾਮ ਦੇ ਉੱਤੇ ਇੱਕ ਚੌਂਕ ਰੱਖਿਆ ਜਾਏ, ਜਿਹੜੀ ਮੰਗ ਨੂੰ ਲੈ ਕੇ ਅਸੀਂ ਅੱਜ ਪੂਰਾ ਮਸੀਹ ਭਾਈਚਾਰਾ ਇਸ ਜਗ੍ਹਾ ਤੇ ਇਕੱਠਾ ਹੋਇਆ, ਗੁਰੂ ਨਾਨਕ ਪਾਰਕ ਗੁਰਦਾਸਪੁਰ ਵਿਖੇ। ਸੋ ਅਸੀਂ ਵੱਡੀ ਗਿਣਤੀ ਦੇ ਨਾਲ ਅਸੀਂ ਡੀਸੀ ਸਾਹਿਬ ਦੇ ਕੋਲ ਜਾਵਾਂਗੇ ਔਰ ਆਪਣੀ ਮੰਗ ਨੂੰ ਰੱਖਾਂਗੇ। ਸਾਡੀ ਮੰਗ ਨੂੰ ਜਲਦ ਤੋਂ ਜਲਦ ਸਰਕਾਰ ਪੂਰਿਆਂ ਕਰੇ ਔਰ ਜੋ ਸਾਡਾ ਮਸੀਹ ਭਾਈਚਾਰੇ ਦੀ ਇੱਕ ਮੰਗ ਹੈ ਕਿ ਸਾਡਾ ਜੋ ਕਿ ਹਰ ਧਰਮ ਦਾ ਅਸੀਂ ਸਤਿਕਾਰ ਕਰਦੇ ਹਾਂ, ਕਿਉਂਕਿ ਹਰ ਗੁਰਦਾਸਪੁਰ ਦੇ ਵਿੱਚ ਹਰ ਤਰ੍ਹਾਂ ਦੇ ਚੌਂਕ ਨੇ, ਹਰ ਇੱਕ ਧਰਮ ਦਾ ਚੌਂਕ ਬਣਾਇਆ ਗਿਆ। ਸੋ ਸਾਡੀ ਬੜੀ ਲੰਮੇ ਸਮੇਂ ਤੋਂ ਇੱਕ ਮੰਗ ਹੈ ਕਿ ਸਾਡਾ ਕੋਈ ਮਸੀਹ ਚੌਂਕ ਨਹੀਂ ਹੈਗਾ। ਸੋ ਇਸ ਚੌਂਕ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਸਾਡੀ ਮੰਗ ਨੂੰ ਜਲਦ ਤੋਂ ਜਲਦ ਪੂਰਾ ਕੀਤਾ ਜਾਏ। ਅਗਰ ਇੱਕ ਮਹੀਨੇ ਦੇ ਅੰਦਰ ਅੰਦਰ ਜੇ ਸਾਡੀ ਮੰਗ ਨੂੰ ਨਹੀਂ ਮੰਨਿਆ ਜਾਂਦਾ ਜਾਂ ਇਹਦਾ ਕੋਈ ਕੰਮ ਨਹੀਂ ਸ਼ੁਰੂ ਕਰਵਾਇਆ ਜਾਂਦਾ, ਅਸੀਂ ਫਿਰ ਵੱਡੇ ਪੱਧਰ ਤੇ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ ਔਰ ਅਸੀਂ ਸੜਕਾਂ ਤੇ ਵੀ ਉਤਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ ਔਰ ਅਸੀਂ ਆਪਣਾ ਹੱਕ ਲਵਾਂਗੇ।
ਆਪ ਸਭ ਨੂੰ ਬੜੇ ਪਿਆਰ ਦੇ ਨਾਲ ਭਰੀ ਜੈ ਮਸੀਹ ਦੀ। ਮੈਂ pastor Purewal, president Gurdaspur pastor association. ਅੱਜ ਸਾਡੇ ਇਕੱਠੇ ਹੋਣ ਦਾ ਮੁੱਖ ਮਕਸਦ ਹੈ ਕਿ ਜਿਵੇਂ ਗੁਰਦਾਸਪੁਰ ਜ਼ਿਲ੍ਹੇ ਦੇ ਉੱਤੋਂ ਬਹੁਤ ਸਾਰੀਆਂ ਜਥੇਬੰਦੀਆਂ, ਮਸੀਹ ਜਥੇਬੰਦੀਆਂ ਇਕੱਠੀਆਂ ਹੋਈਆਂ, ਪਾਸਬਾਨ ਇਕੱਠੇ ਹੋਏ ਨੇ ਔਰ ਮਿਲ ਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਦੇ ਨਾਮ ਮੰਗ ਪੱਤਰ ਦੇਣ ਜਾ ਰਹੇ ਹਾਂ ਕਿ ਗੁਰਦਾਸਪੁਰ ਦੇ ਵਿੱਚ ਜਿਵੇਂ ਅਲੱਗ-ਅਲੱਗ ਧਰਮਾਂ ਦੇ ਨਾਲ ਸੰਬੰਧਿਤ ਚੌਂਕਾਂ ਦਾ ਨਾਮ ਦਿੱਤਾ ਗਿਆ ਹੈ, ਗੁਰਦਾਸਪੁਰ ਦੇ ਵਿੱਚ ਮਸੀਹ ਭਾਈਚਾਰੇ ਦੇ ਨਾਲ ਸੰਬੰਧਿਤ ਵੀ ਇੱਕ ਚੌਂਕ ਬਣਾਇਆ ਜਾਏ, ਕਿਉਂਕਿ ਅਸੀਂ ਕਦੇ ਵੀ ਅੱਜ ਤੱਕ ਕੋਈ ਮੰਗ ਨਹੀਂ ਰੱਖੀ। ਅਸੀਂ ਇਹ ਮੰਗ ਰੱਖਦੇ ਹਾਂ ਔਰ ਪੂਰੇ ਜ਼ੋਰ ਦੇ ਨਾਲ ਰੱਖਦੇ ਹਾਂ। ਇਹ ਕਿਸੇ ਇੱਕ ਦੀ ਮੰਗ ਨਹੀਂ ਹੈ, ਕਿਸੇ ਇੱਕ ਜਥੇਬੰਦੀ ਦੀ ਮੰਗ ਨਹੀਂ ਹੈ, ਇਹ ਸਮੂਹ ਮਸੀਹ ਭਾਈਚਾਰੇ ਦੀ ਮੰਗ ਹੈ ਕਿ ਇਸ ਦੇ ਉੱਤੇ ਗੌਰ ਕੀਤਾ ਜਾਏ, ਕਿਉਂਕਿ ਜੇਕਰ ਸਾਡੇ ਮੰਗ ਪੱਤਰ ਦੇ ਉੱਤੇ ਗੌਰ ਨਾ ਕੀਤਾ ਗਿਆ ਤੇ ਫਿਰ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਧਰਨੇ ਪ੍ਰਦਰਸ਼ਨ ਕਰਾਂਗੇ ਤੇ ਫਿਰ ਅਸੀਂ ਜ਼ਬਰਦਸਤੀ ਹੈ ਜਿਹੜੀ ਉਹ ਆਪਣੀ ਮੰਗ ਨੂੰ ਪੂਰਿਆਂ ਕਰਾਵਾਂਗੇ।
ਬਸ ਇਹ ਪਿਛਲੇ ਦਿਨੋਂ ਚੌਂਕ ਰੱਖਿਆ ਗਿਆ, ਪਰ ਹੁਣ ਹੀ ਕਿਉਂ ਮੰਗ ਰੱਖੀ ਜਾ ਰਹੀ ਹੈ? ਪਹਿਲਾਂ ਕਿਉਂ ਨਹੀਂ ਰੱਖੀ ਗਈ ਮਸੀਹ ਭਾਈਚਾਰੇ?
ਇਹ ਸਾਡੀ ਪਿਛਲੇ ਕਾਫੀ ਸਮੇਂ ਦੇ ਉੱਤੇ ਇਹ ਮੰਗ ਸੀ। ਅਸੀਂ ਜੋ ਵੀ ਸਰਕਾਰ ਆਉਂਦੀ ਸੀ, ਉਹਨਾਂ ਦੇ ਨੁਮਾਇੰਦਿਆਂ ਨੂੰ ਇੱਥੇ ਅਸੀਂ ਆਪਣੇ ਮੰਗ ਪੱਤਰ ਦੇ ਬਾਰੇ ਅਸੀਂ ਦੱਸਦੇ ਕਿ ਸਾਡੀ ਇਹ ਮੰਗ ਪੂਰੀ ਕੀਤੀ ਜਾਏ, ਪਰ ਜਿਵੇਂ ਅਸੀਂ ਦੇਖਦੇ ਹਾਂ ਕਿ ਈਸਾਈ ਭਾਈਚਾਰੇ ਨੂੰ ਸਿਰਫ ਵੋਟਾਂ ਦੇ ਲੈਣ ਲਈ ਰੱਖਿਆ ਹੈ ਤੇ ਉਹਨਾਂ ਵੱਲ ਕੋਈ ਗੌਰ ਨਹੀਂ ਕੀਤਾ ਜਾਂਦਾ। ਇਸ ਲਈ ਅਸੀਂ ਇਸ ਵਾਰ ਸੋਚਿਆ ਹੈ ਕਿ ਅਸੀਂ ਆਪ ਇਸ ਮੰਗ ਨੂੰ ਅੱਗੇ ਜਾ ਕੇ ਪੂਰੀ ਕਰਵਾਉਣ ਦੀ ਅਸੀਂ ਤਾਕਤ ਰੱਖਦੇ ਹਾਂ ਤੇ ਇਹ ਮੰਗ ਪੂਰੀ ਕਰਵਾਵਾਂਗੇ ਵੀ ਜ਼ਰੂਰ।
ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਜਿੰਦਾ ਨਾਮ ਦੇ ਵਿੱਚ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੈਂ ਦੱਸਣਾ ਚਾਹੁੰਦਾ ਕਿ ਮੈਂ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਦਾ ਪ੍ਰਧਾਨ, ਆਪਣੇ ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ ਸਾਡੀ ਸਾਰੀ ਐਸੋਸੀਏਸ਼ਨ ਦੇ ਵੱਲੋਂ ਅੱਜ ਅਸੀਂ ਸਾਰੀਆਂ ਜਥੇਬੰਦੀਆਂ ਦੇ ਨਾਲ ਰਲ ਕੇ ਗੁਰਦਾਸਪੁਰ ਦੇ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਦੇ ਲਈ ਜਾ ਰਹੇ ਹਾਂ, ਜਿਸ ਦੇ ਵਿੱਚ ਸਾਰੇ ਮਸੀਹ ਸਮਾਜ ਦੀ, ਮਸੀਹ ਭਾਈਚਾਰੇ ਦੀ ਇਹ ਮੰਗ ਹੈ ਕਿ ਗੁਰਦਾਸਪੁਰ ਦੇ ਅੰਦਰ ਇੱਕ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਉੱਤੇ ਚੌਂਕ ਜਿਹੜਾ ਹੈ ਉਹ ਸਾਨੂੰ ਦਿੱਤਾ ਜਾਏ, ਤਾਂ ਜੋ ਅਸੀਂ ਸਾਰੇ ਮਿਲ ਕੇ ਉਸ ਜਗ੍ਹਾ ਦੇ ਉੱਤੇ ਆਪਣੇ ਪ੍ਰਭੂ ਦੇ ਨਾਮ ਦਾ ਝੰਡਾ ਉੱਚਾ ਕਰ ਸਕੀਏ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇ ਸਕੀਏ।